हाँ, क्या ਨਾਮ ਵੀਰ ਆਪਣਾ?
ਵਿਕਾਸ ਨਾਮ ਹੈ ਜੀ ਮੇਰਾ।
ਵਿਕਾਸ ਜੀ, क्या ਪਰੇਸ਼ਾਨੀ ਆ ਰਹੀ ਹੈ?
ਇਹ ਜੀ ਸਾਡੇ ਪਿੰਡ ਭਵਾਤ ਦਾ ਸ਼ਹੀਦ ਭਗਤ ਸਿੰਘ ਆਟੋ ਸਟੈਂਡ ਆ।
ਠੀਕ ਹੈ।
ਠੀਕ ਹੈ ਜੀ, ਜੈਨੂਇਨ ਰੇਟ ਸਵਾਰੀ ਤੋਂ ਲਈਦਾ, ਫੈਸਿਲਿਟੀ ਦੇਈਦੀ ਅਗਲੇ ਨੂੰ।
ਠੀਕ ਹੈ।
ਆ ਨੀਚੇ ਦਿਖਾਓ ਇਹਨਾਂ ਨੂੰ ਮਾੜਾ ਜਿਹਾ। ਇਹ ਮਹੀਨੇ ਦੇ ਮੈਂ ਕਹਿੰਦਾ 15 ਦਿਨ ਹੀ ਖਰਾਬ ਰਹਿੰਦਾ ਹੈ।
ਠੀਕ ਹੈ ਜੀ।
ਠੀਕ ਹੈ ਜੀ, ਸਿਆਣਾ ਬਿਆਣਾ ਬੰਦਾ ਤਾਂ ਚਲੋ ਪੱਬ ਪੁੱਬ ਰੱਖ ਕੇ, ਡਿੰਗ ਰੱਖ ਕੇ ਚਲਾ ਜਾਂਦਾ ਹੈ। ਜਿਹੜੇ ਨਿਆਣੇ ਆ, ਉਹਦਾ ਪਾਣੀ ਨਾਲ ਟੱਚ ਹੋਣਗੇ, ਉਹਨਾਂ ਤੋਂ ਬਿਮਾਰੀ ਲੱਗਣੀ ਆ। ਸੌਫਟ ਸਕਿਨ ਆ ਉਹਨਾਂ ਦੀ, ਠੀਕ ਹੈ ਜੀ। ਹੌਲੀ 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 ਇਸੀ ਪ੍ਰਕਾਰ ਸਾਰੀ ਫੈਮਿਲੀ ਬਿਮਾਰ, ਸਾਰਾ ਕੁਨਬਾ ਬਿਮਾਰ।
ਕੰਪਲੇਂਟ ਕਰੀ ਹੈ ਕਦੇ ਇਸਕੀ?
ਕੰਪਲੇਂਟ ਕਈ ਵਾਰ ਕਰ ਚੁੱਕੇ ਹਾਂ ਜੀ।
ਹੁੰਦਾ ਨਹੀਂ ਠੀਕ ਹੈ?
ਠੀਕ ਹੈ, ਕੰਪਲੇਂਟ ਕਈ ਵਾਰ ਕਰ ਚੁੱਕੇ ਹਾਂ। ਬੰਦੇ ਵੀ ਆਂਦੇ ਆ, ਪ੍ਰੋਪਰ ਮਤਲਬ ਕੰਮ ਨਹੀਂ ਹੈ।
ਅੱਛਾ।
ਐਸਾ ਨਹੀਂ ਹੈਗਾ ਬੰਦੇ ਨਹੀਂ ਆਉਂਦੇ।
ਕਰਕੇ ਜਾਂ ਫੇਰ ਬੰਦ ਹੋ ਜਾਂਦਾ ਦੁਬਾਰਾ।
ਹਾਂ, ਜੇ ਪ੍ਰੋਪਰ ਕਰੂੰਗੇ ਫਿਰ ਕਿਉਂ ਹੋਊਗਾ ਜੀ?
ਠੀਕ ਹੈ, ਠੀਕ।
ਆਹ ਚੱਕਰ ਹੈ।
ਠੀਕ ਹੈ ਜੀ।
ਲਾ ਕੱਟ ਕਰ।
ਹਾਂਜੀ, क्या ਨਾਮ ਵੀਰ ਆਪਣਾ?
ਬਹਾਦਰ ਸਿੰਘ ਹੈ ਜੀ।
ਬਹਾਦਰ ਵੀਰ, क्या क्या ਪਰੇਸ਼ਾਨੀ ਆ ਰਹੀ ਹੈ ਔਰ?
ਇਹ ਬਹੁਤ ਬੁਰਾ ਹਾਲ ਹੈ ਜੀ ਸੀਵਰੇਜ ਦਾ ਨਾ ਜੀ, ਤੇ ਕਨੈਕਸ਼ਨ ਲੀਕ ਹੁੰਦਾ ਰਹਿੰਦਾ ਜੀ ਬਾਰ-ਬਾਰ, ਕੰਪਲੇਂਟ ਵੀ ਕਰਦੇ ਕਈ ਵਾਰ।
ਅੱਛਾ।
ਬਹੁਤ ਵਾਰ ਹੋ ਚੁੱਕਿਆ ਜੀ।
ਉਰੇ ਆਪਣਾ ਸਟੈਂਡ ਆ?
ਹਾਂਜੀ, ਆਟੋ ਸਟੈਂਡ ਜੀ।
ਠੀਕ ਹੈ, ਪਹਿਲਾਂ ਵੀ ਕੰਪਲੇਂਟ ਕਰੀ ਹੈ ਇਸਕੀ?
ਪਹਿਲਾਂ ਵੀ ਕਈ ਵਾਰ ਕਰ ਚੁੱਕੇ ਹਾਂ ਜੀ।
ਠੀਕ ਹੈ।
ਬਹੁਤ ਪਰੇਸ਼ਾਨੀ ਆਉਂਦੀ ਹੈ ਜੀ, ਸਵਾਰੀ ਸਾਰੀ ਤੰਗ ਹੁੰਦੀ, ਇੱਧਰੋਂ ਆਉਣ ਵਾਲੇ ਸਾਰੇ ਤੰਗ ਹੁੰਦੇ ਆ ਜੀ।